ਏਸੀਆਂ ਅਤੇ ਕੂਲਰਾਂ ਦੀਆਂ ਦੁਕਾਨਾਂ ਤੇ ਭੀੜਾਂ ਲੱਗੀਆਂ ਹੋਈਆਂ ਏ, ਧੱਕੇ ਪੈਂਦੇ ਆ, ਪਰ ਜਿੱਥੋਂ ਦਰਖਤ ਮਿਲਦੇ ਆ, ਨਰਸਰੀਆਂ, ਉਹ ਖਾਲੀ ਪਈਆਂ, ਉੱਥੇ ਕੋਈ ਨਹੀਂ ਜਾਂਦਾ ਰੁੱਖ ਲੈਣ ਵਾਸਤੇ। ਇੰਨੀ ਅੱਗ ਵਰਸ ਰਹੀ ਆ। ਜੇ ਅਸੀਂ ਰੁੱਖ ਲਾਏ ਹੁੰਦੇ ਨਾ ਤੇ ਉਹਨਾਂ ਦੀ ਸੰਭਾਲ ਕਰੀ ਹੁੰਦੀ, ਅੱਜ ਇੰਨੀ ਅੱਗ ਨਾ ਵਰਸਦੀ ਤੇ ਸਾਨੂੰ ਏਸੀ ਲਾਉਣ ਦੀ ਲੋੜ ਨਾ ਪੈਂਦੀ। ਰੱਬ ਵੱਲੋਂ ਦਿੱਤੇ ਹੋਏ ਰੁੱਖ ਕੁਦਰਤੀ ਏਸੀ ਆ, ਦੂਜੇ ਏਸੀ ਰੁੱਖਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਸੋ ਜੇ ਠੰਡਕ ਚਾਹੁੰਦੇ ਆ, ਸਕੂਨ ਚਾਹੁੰਦੇ ਆ, ਪਰਮਾਤਮਾ ਨਾਲ ਜੁੜਨਾ ਚਾਹੁੰਦੇ ਆ ਨਾ, ਤਾਂ ਰੁੱਖ ਲਾ ਕੇ ਉਹਨਾਂ ਦੀ ਸੰਭਾਲ ਕਰੋ। ਬਾਰਿਸ਼ ਅੱਛੀ ਹੋਊਗੀ, ਵਧੀਆ ਹੋਊਗੀ ਤੇ ਪੰਛੀਆਂ ਨੂੰ ਰਹਿਣ ਲਈ ਘਰ ਮਿਲਣਗੇ, ਵਾਤਾਵਰਨ ਠੰਡਾ ਹੋਊਗਾ, ਐਨ ਜਿਹੜੀ ਗਰਮੈਸ਼ ਜੀ ਆ ਇਹ ਖਤਮ ਹੋ ਜੂਗੀ, ਇੱਕ ਠੰਡਕ ਜੀ ਰਹੂਗੀ। ਬਾਕੀ ਗਰਮੀ ਤਾਂ ਚਲੋ ਉਹ ਪੈਣੀ ਓ ਆ, ਇਹ ਕੁਦਰਤ ਦੀ ਦੇਣ ਆ, ਪਰ ਫਿਰ ਵੀ ਰੁੱਖ ਦੇ ਹੇਠਾਂ ਨਾ ਜਿੱਥੇ ਖੜਦੇ ਹਾਂ ਆਪਾਂ, ਉੱਥੇ ਹੋਰ ਜਗ੍ਹਾ ਨਾਲੋਂ ਤਾਪਮਾਨ ਬਹੁਤ ਘੱਟ ਹੁੰਦਾ ਏ। ਤੁਸੀਂ ਦੇਖ ਲਿਓ, ਇੱਕ ਜਗ੍ਹਾ ਆਪਾਂ ਖੜਾਂਗੇ ਟੈਂਟ ਦੀ ਛਾਂ ਹੇਠ, ਚਾਦਰਾਂ ਹੇਠਾਂ, ਉੱਥੇ ਗਰਮੀ ਕਿੰਨੀ ਗਰਮੈਸ਼ ਹੁੰਦੀ ਆ। ਤੁਸੀਂ ਰੁੱਖ ਦੀ ਛਾਂ ਹੇਠ ਖੜੋ, ਉਹ ਠੰਡਾ ਹੁੰਦਾ ਏ। ਬਸ ਆਹੀ ਫਰਕ ਆ। ਸੋ ਰੁੱਖ ਲਾਓ, ਉਹਨਾਂ ਦੀ ਸੰਭਾਲ ਕਰੋ। ਧੰਨਵਾਦ।